NNR news ਤੇ ਤੁਹਾਡਾ ਸਵਾਗਤ ਹੈ। 5:46 ਤੇ ਦਰਿਆ ਸਤਲੁਜ ਦੀ ਵੱਡੀ ਤਸਵੀਰ ਦਿਖਾ ਰਿਹਾ। ਮਹਿਤਪੁਰ ਤੋਂ ਜੋ ਜਗਰਾਉਂ ਰੋਡ ਜਾਂਦਾ ਹੈ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਹੈ, ਉੱਥੋਂ ਦੀਆਂ ਤਸਵੀਰਾਂ ਨੇ। ਤੇ ਮੈਂ ਤੁਹਾਡੇ ਨਾਲ ਪੱਤਰਕਾਰ ਹਰਦੀਪ ਸਿੰਘ ਤੇ ਸਾਰੀਆਂ ਤਸਵੀਰਾਂ ਸਾਂਝੀਆਂ ਕਰ ਰਿਹਾ। ਤਾਂ ਅੱਗੇ ਆਪਾਂ ਅਪਡੇਟ ਤੁਹਾਨੂੰ ਸਾਰੇ ਦੇ ਦਿੰਦੇ ਹਾਂ। ਪਹਿਲਾਂ ਤਸਵੀਰ ਸਾਰੇ ਦੇਖ ਲਓ ਕਿ ਜਿੱਧਰ ਹੀ ਨਜ਼ਰ ਮਾਰੋਗੇ ਹੁਣ ਪਾਣੀ ਪਾਣੀ ਹੈ। ਤਾਂ ਰਾਤ ਵਾਹਿਗੁਰੂ ਕਰੇ ਕਿ ਤੁਹਾਡੀ ਸੁੱਖ ਦੀ ਲੰਘੀ ਹੋਵੇ, ਕਿਉਂਕਿ ਉਹ ਵੱਡੀ ਅਪਡੇਟ ਸੀ। ਮੈਂ ਵਾਰ-ਵਾਰ ਕਹਿ ਰਿਹਾ ਸੀ ਕਿ ਅੱਜ ਦੀ ਰਾਤ ਜਾਗ ਕੇ ਕੱਟ ਲਓ। ਤਾਂ ਹੁਣ 5:46 ਦਿਨੇ ਦੀ ਤਸਵੀਰ ਹੈ ਜੀ, ਥੋੜ੍ਹਾ ਥੋੜ੍ਹਾ ਹਨੇਰਾ ਹੈ, ਪਰ ਮੈਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਤਾਂ ਹੁਣ ਗੱਲ ਕਰਦੇ ਹਾਂ ਦਰਿਆ ਸਤਲੁਜ ਦੇ ਪਾਣੀ ਦੀ। ਪਾਣੀ ਲਗਾਤਾਰ ਥੋੜ੍ਹਾ ਥੋੜ੍ਹਾ ਵੱਧ ਰਿਹਾ, ਜੋ ਵੱਡੀ ਅਪਡੇਟ ਹੈ। ਭਾਖੜਾ ਦੀ ਅਪਡੇਟ ਕਰਦੇ ਅਪਡੇਟ ਦਿੰਦੇ ਹਾਂ ਕਿ ਕੱਲ੍ਹ ਤੱਕ ਤੇ ਉਸ ਤੋਂ ਬਾਅਦ ਅੱਜ ਤੱਕ ਦੀ ਜੋ ਭਾਖੜਾ ਦਾ ਲੈਵਲ ਹੈ 1672.2 ਹੈ। ਔਰ ਭਾਖੜਾ ਦੇ ਵਿੱਚ ਜੋ ਪਾਣੀ ਛੱਡਿਆ ਜਾ ਰਿਹਾ ਹੈ, ਦਰਿਆ ਸਤਲੁਜ ਦੀ ਆਪਾਂ ਗੱਲ ਕਰ ਲੈਂਦੇ ਹਾਂ ਕਿ ਸਾਰਾ ਪਾਣੀ ਕਿਹੜਾ ਛੱਡਿਆ ਜਾ ਰਿਹਾ 52,000 ਤੋਂ ਉੱਪਰ, ਔਰ ਪਾਣੀ ਦੀ ਮਕਦਾਰ ਨੂੰ ਥੋੜ੍ਹਾ ਥੋੜ੍ਹਾ ਕਰਕੇ ਵਧਾਇਆ ਜਾ ਰਿਹਾ, ਜਿਸ ਦੇ ਕਰਕੇ ਪਾਣੀ ਵੱਧ ਰਿਹਾ। ਤਾਂ ਮੌਸਮ ਵਿਭਾਗ ਨੇ ਜੋ ਜਾਣਕਾਰੀ ਦਿੱਤੀ ਸੀ ਬਾਰਿਸ਼ ਦੀ, ਤੇ ਅੱਜ ਬਾਰਿਸ਼ ਵੀ ਹੋ ਸਕਦੀ ਹੈ। ਤਾਂ ਦਰਿਆ ਸਤਲੁਜ ਦਾ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਵਧਾਇਆ ਜਾ ਸਕਦਾ ਹੈ। ਭਾਖੜਾ ਤੋਂ ਵਧਾਇਆ ਜਾ ਰਿਹਾ, ਸਕਦਾ ਨਹੀਂ, ਪਾਣੀ ਵਧਾਇਆ ਜਾ ਰਿਹਾ ਭਾਖੜਾ ਦਾ ਥੋੜ੍ਹਾ ਥੋੜ੍ਹਾ ਕਰਕੇ। ਕੱਲ੍ਹ ਦੇ ਨਾਲੋਂ ਤਕਰੀਬਨ 1 ਫੁੱਟ ਪਾਣੀ ਰਾਤ ਤੋਂ ਤਕਰੀਬਨ ਆਪਾਂ ਲਾ ਲਈਏ ਕਿ 10 ਕੁ ਵਜੇ ਤੋਂ ਬਾਅਦ ਪਾਣੀ 1 ਫੁੱਟ ਤੋਂ ਜ਼ਿਆਦਾ ਵਧਿਆ ਹੈ, ਜੋ ਤਾਜ਼ਾ ਸਹੀ ਤੇ ਸਟੀਕ ਜਾਣਕਾਰੀ ਹੈ। ਆਹ ਦੇਖ ਸਕਦੇ ਹੋ ਤਸਵੀਰਾਂ, ਦਰਿਆ ਸਤਲੁਜ ਦਾ ਜੋ ਫਲੋ ਹੈ ਕਾਫੀ ਜ਼ਿਆਦਾ ਤੇਜ਼ ਹੈ। ਤੇ ਜੋ ਕਦੇ ਛੱਲ ਦਰਿਆ ਦੇ ਵਿੱਚ ਆਉਂਦੀ ਹੈ ਇੱਕ ਵੱਡੀ, ਤਾਂ ਉਸ ਦਾ ਕਾਰਨ ਇਹ ਹੈ ਕਿ ਭਾਖੜਾ ਤੋਂ ਪਾਣੀ ਹੌਲੀ ਹੌਲੀ ਕਰਕੇ ਵਧਾਇਆ ਜਾ ਰਿਹਾ ਔਰ ਪਾਣੀ ਲਗਾਤਾਰ ਹੁਣ ਵੱਧ ਰਿਹਾ ਹੈ। ਕੱਲ੍ਹ ਦਾ ਪਾਣੀ ਵੱਧ ਰਿਹਾ ਤੇ ਹੁਣ ਵੀ ਪਾਣੀ ਦੀ ਜੋ ਤਸਵੀਰ ਹੈ ਉਹ ਪਾਣੀ ਵੱਧ ਰਿਹਾ। ਦੂਜੇ ਪਾਸੇ ਬਿਆਸ ਦਰਿਆ ਦੇ ਵਿੱਚ ਜੋ ਪਾਣੀ ਛੱਡਿਆ ਜਾ ਰਿਹਾ 1,05,000 ਤੋਂ ਉੱਪਰ, ਤੇ ਹਰੀਕੇ ਹੈੱਡ ਤੋਂ ਅੱਗੇ ਉਹ ਰਿਲੀਜ਼ ਕੀਤਾ ਜਾ ਰਿਹਾ ਹੈ। ਤਾਂ ਇਹ ਵੀ ਪਾਣੀ ਵਿੱਚ ਮਿਲ ਕੇ ਤਕਰੀਬਨ ਨਦੀਆਂ ਨਾਲਿਆਂ ਦਾ ਸਾਰਾ ਮਿਲ ਕੇ ਪਾਣੀ 2 ਲੱਖ ਤੋਂ ਉੱਪਰ ਚਲਾ ਜਾਂਦਾ ਹੈ। ਫਿਰੋਜ਼ਪੁਰ ਫਾਜ਼ਿਲਕਾ ਦੀ ਏਰੀਏ ਦੇ ਵਿੱਚ ਦਰਿਆ ਸਤਲੁਜ ਨੇ ਬਹੁਤ ਕਹਿਰ ਮਚਾਇਆ ਹੋਇਆ ਹੈ। ਫਸਲਾਂ ਡੁੱਬ ਗਈਆਂ, ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ, ਹਾਲਾਤ ਉੱਥੋਂ ਦੇ ਮਾੜੇ ਹੈ। ਜੇਕਰ ਪਿੰਡਾਂ ਦੀ ਗੱਲ ਕਰਾਂ ਉੱਥੋਂ ਦੇ ਪਿੰਡ ਘੁਰਕਾ, ਪਿੰਡ ਗੁੱਦੜ ਵਾਲੀ ਭੈਣੀ, ਉੱਥੋਂ ਦੀ ਤਾਜ਼ਾ ਰਿਪੋਰਟ ਹੈ, ਉਹਨਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੈ। ਤਾਂ ਦਰਿਆ ਸਤਲੁਜ ਦੇ ਵਿੱਚ ਕੱਲ੍ਹ ਤੇ ਅੱਜ ਦੇ ਦਿਨ ਦੇ ਵਿੱਚ ਪਾਣੀ ਵਧਿਆ ਤਕਰੀਬਨ 1 ਫੁੱਟ, ਔਰ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਲਗਾਤਾਰ ਵਧਾਇਆ ਜਾ ਰਿਹਾ ਹੈ ਔਰ ਆਉਣ ਵਾਲੇ ਸਮੇਂ ਵਿੱਚ ਵੀ ਇਹ ਵੱਧਦਾ ਰਹੇਗਾ। ਤਸਵੀਰ ਦੇਖ ਸਕਦੇ ਹੋ, ਅੱਗੇ ਤੱਕ ਪਾਣੀ ਪਾਣੀ ਹੈ ਔਰ ਜੋ ਪਾਣੀ ਦਾ ਫਲੋ ਹੈ, ਪਾਣੀ ਦੀ ਸਪੀਡ ਹੈ, ਉਹ ਬਹੁਤ ਜ਼ਿਆਦਾ ਤੇਜ਼ ਹੈ। ਸਤਨਾਮ ਰਾਏ। ਹਾਂ ਵੀਰ ਜੀ, ਜੇਕਰ ਤੁਸੀਂ ਕਿਸ ਏਰੀਏ ਤੋਂ ਸਾਨੂੰ ਦੇਖ ਰਹੇ ਹੋ, ਤੁਹਾਡੇ ਏਰੀਏ ਦੇ ਕੀ ਹਾਲ ਹੈ ਰਾਤ ਤੋਂ ਬਾਅਦ, ਉਹ ਸਾਨੂੰ ਜ਼ਰੂਰ ਦੱਸਿਓ। ਤਾਂ ਦੂਜੀ ਗੱਲ, ਕੱਲ੍ਹ ਦਾ ਪ੍ਰਸ਼ਾਸਨ ਨੇ ਹੁਣ ਬੰਨ੍ਹਾਂ ਦੇ ਉੱਪਰ ਗੇੜੇ ਮਾਰਨੇ ਸ਼ੁਰੂ ਕਰ ਦਿੱਤੇ ਹੈ। ਕਿੱਥੇ ਖਤਰਾ ਸੀ, ਉੱਥੇ ਮਿੱਟੀ ਵੀ ਸੁੱਟੀ ਗਈ ਹੈ ਟਰਾਲੀਆਂ ਦੇ ਨਾਲ ਔਰ ਬੋਰੇ ਭਰਨ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ। ਔਰ ਦੇਰ ਰਾਤ ਤੱਕ ਅੱਜ ਵੀ ਪ੍ਰਸ਼ਾਸਨ ਇੱਥੇ ਮੌਜੂਦ ਸੀ। ਜਦੋਂ ਪ੍ਰਸ਼ਾਸਨ ਮੌਜੂਦ ਰਹੇ, ਜਦੋਂ ਬੰਨ੍ਹ ਦੀ ਹਾਲਾਤ ਸਹੀ ਕਰਨੇ ਸੀ ਉਦੋਂ ਨਾ ਹੋਵੇ, ਪਰ ਜਦੋਂ ਦਰਿਆ ਸਤਲੁਜ 'ਚ ਪਾਣੀ ਵੱਧਦਾ ਹੋਵੇ, ਇੱਥੇ ਆਉਣਾ ਸ਼ੁਰੂ ਹੋ ਗਿਆ ਹੋਵੇ, ਤਾਂ ਫਿਰ ਆਈਡੀਆ ਲਾ ਸਕਦੇ ਹਾਂ ਕਿ ਦਰਿਆ ਸਤਲੁਜ ਦਾ ਪਾਣੀ ਹੋਰ ਵੱਧ ਸਕਦਾ ਹੈ। ਸਤਨਾਮ ਰਾਏ ਵੀਰ ਜੀ ਸ਼ਾਹਕੋਟ ਤੋਂ। ਤਾਂ ਵੀਰ ਜੀ, ਸ਼ਾਹਕੋਟ ਦੇ ਅੱਗੇ ਕੀ ਤਸਵੀਰ ਹੈ ਰਾਤ ਤੋਂ ਬਾਅਦ, ਉਹ ਸਾਨੂੰ ਜ਼ਰੂਰ ਦੱਸਿਓ ਜੇਕਰ ਤੁਸੀਂ ਦਰਿਆਵਾਂ ਦੇ ਨੇੜੇ ਰਹਿੰਦੇ ਹੋ। ਤਾਂ ਇੱਕ ਵਾਰ ਫੇਰ ਬੇਨਤੀ ਹੈ, ਜੇਕਰ ਤੁਸੀਂ ਦਰਿਆਵਾਂ ਦੇ ਨੇੜੇ ਹੋ, ਗੁੱਜਰ ਬਰਾਦਰੀ ਅੰਦਰ ਬੈਠੀ ਹੈ ਮੱਝਾਂ ਲੈ ਕੇ, ਤੇ ਜਾਂ ਫਿਰ ਕੋਈ ਹੋਰ ਵੀਰ ਦਰਿਆ ਦੇ ਅੰਦਰ ਹੈ, ਤਾਂ ਪ੍ਰਸ਼ਾਸਨ ਦੇ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਕਿ ਦਰਿਆ ਤੋਂ ਬਾਹਰ ਆ ਜਾਓ। ਜਿੱਦਾਂ ਕਿ ਵਾਰ-ਵਾਰ ਮੈਂ ਕਹਿੰਦਾ, ਪ੍ਰਸ਼ਾਸਨ ਦੀ ਹਦਾਇਤਾਂ ਦੀ ਪਾਲਣਾ ਜ਼ਰੂਰ ਕਰੋ। ਇਸ ਵਕਤ ਦਰਿਆ ਸਤਲੁਜ ਦੀ ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ। ਕੱਲ੍ਹ ਤਕਰੀਬਨ 10 ਵਜੇ ਦੀ ਰਿਪੋਰਟ ਦਿਖਾਈ ਸੀ। ਮੁਹੰਮਦ ਵੀਰ ਨੇ ਪਾਕਿਸਤਾਨ ਤੋਂ ਕਮੈਂਟ ਕੀਤਾ, ਵੀਰ ਜੀ ਪਾਕਿਸਤਾਨ ਦਾ ਕੀ ਹਾਲਾਤ ਹੈ? ਕਿਉਂਕਿ ਮੇਰੀ ਜੋ ਅਪਡੇਟ ਹੈ, ਪਾਕਿਸਤਾਨ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵਧਿਆ ਹੋਵੇਗਾ। ਔਰ ਤੁਸੀਂ ਬਾਕੀ ਦੱਸ ਦਿਓ ਕਿ ਪਾਕਿਸਤਾਨ ਦਾ ਕੀ ਹਾਲ ਹੈ। ਪਾਕਿਸਤਾਨ ਤੋਂ ਵੀਰ ਨੇ ਇੱਕ ਕਮੈਂਟ ਕੀਤਾ ਹੈ। ਤਾਂ ਉਧਰ ਵੀ ਸਾਡੇ ਵੀਰ ਪੰਜਾਬੀ ਬੈਠੇ, ਹਾਲਾਤ ਉਧਰ ਫਿਰ ਤਾਂ ਜ਼ਿਆਦਾ ਖਰਾਬ ਹੋ ਜਾਂਦੇ ਆ ਕਿ ਸਾਰਾ ਪਾਣੀ ਉਹ ਵਾਲੀ ਸਾਈਡ ਹੀ ਜਾ ਰਿਹਾ। ਕਿਤੇ ਨਾ ਕਿਤੇ ਮਾਨਵਤਾ ਦਾ ਵੱਡਾ ਨੁਕਸਾਨ ਹੋ ਰਿਹਾ। ਦੀਪ ਰਾਏ ਗੁੱਡ ਜੋਬ ਵੀਰ ਜੀ, ਬਹੁਤ ਬਹੁਤ ਧੰਨਵਾਦ। ਅਸੀਂ ਲਗਾਤਾਰ ਦਰਿਆ ਦੀ ਸਤਲੁਜ ਦੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਕਿੰਨੇ ਸਾਡੇ ਨਾਲ ਜੁੜੇ ਹੋ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਜੇਕਰ YouTube ਤੇ ਜੁੜੇ ਹੋ ਤਾਂ YouTube ਤੇ ਵੀ ਲਾਈਵ ਚੱਲ ਰਿਹਾ ਹੈ, ਉੱਥੇ ਵੀ ਸਾਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸਬਸਕ੍ਰਾਈਬ ਕਰਨ ਦੇ ਪੈਸੇ ਨਹੀਂ ਲੱਗਦੇ, ਔਰ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ। ਦਰਿਆ ਸਤਲੁਜ ਦੀ ਲਗਾਤਾਰ ਅਪਡੇਟ ਅਸੀਂ ਪਹੁੰਚਾ ਰਹੇ ਹਾਂ। ਇਸ ਤਰ੍ਹਾਂ ਨਹੀਂ ਕਿ ਵਾਹਿਗੁਰੂ ਸੁੱਖ ਰੱਖੇ, ਇਹ ਪਾਣੀ ਸਾਰਾ ਉਤਰ ਜਾਵੇ, ਅੱਗੇ ਜ਼ਿਆਦਾ ਨਾ ਚੜ੍ਹੇ। ਤਾਂ ਅਸੀਂ ਪ੍ਰਸ਼ਾਸਨ ਦੀਆਂ ਜੋ ਗਤੀਵਿਧੀਆਂ ਹੁੰਦੀਆਂ ਉਹ ਵੀ ਲੈ ਕੇ ਹਾਜ਼ਰ ਹੁੰਦੇ ਹਾਂ, ਤੇ ਦੂਜੇ ਪਾਸੇ ਜੋ ਪ੍ਰਸ਼ਾਸਨ ਦੀ ਨਾਕਾਮੀਆਂ ਉਹ ਵੀ ਬੇਧੜਕ ਨਿਧੜਕ ਹੋ ਕੇ ਅਸੀਂ ਦਿਖਾਉਂਦੇ ਹੀ ਰਹਿੰਦੇ ਹਾਂ। ਬਲਵਿੰਦਰ ਸਿੰਘ, ਵਾਹਿਗੁਰੂ ਵੀਰ ਜੀ, ਵਾਹਿਗੁਰੂ।
ਸੰਦੀਪ ਦੀਪ ਵੀਰ ਜੀ, ਵੀਰ ਬਹੁਤ ਬੁਰਾ ਹਾਲ ਹੈ ਪਾਕਿਸਤਾਨ ਤਾਂ। ਵੱਡੇ ਵੀਰ ਪਾਕਿਸਤਾਨ ਤੋਂ ਇੱਕ ਕਮੈਂਟ ਕੀਤਾ, ਕਹਿੰਦੇ ਪਾਕਿਸਤਾਨ ਦਾ ਬਹੁਤ ਬੁਰਾ ਹਾਲ ਹੈ। ਤਾਂ ਵਾਹਿਗੁਰੂ ਅਰਦਾਸ ਕਰੋ, ਜੇ ਪਾਕਿਸਤਾਨ ਹੋਵੇ, ਜੇ ਆਪਣਾ ਭਾਰਤ ਇੰਡੀਆ ਹੋਵੇ, ਤਾਂ ਵਾਹਿਗੁਰੂ ਅਰਦਾਸ ਕਰਿਓ ਕਿ ਹਾਲਾਤ ਖਰਾਬ ਨਾ ਹੋਣ, ਮਾਨਵਤਾ ਦਾ ਕਿਤੇ ਵੀ ਨੁਕਸਾਨ ਨਾ ਹੋਵੇ। ਕਿਤੇ ਵੀ ਜਾਨ ਜਾਂਦੀ ਹੈ ਤਾਂ ਉਸ ਅੱਲਾ, ਉਸ ਪਰਮਾਤਮਾ ਦੇ ਬਣਾਏ ਹੋਏ ਸਭ ਜੀਵ ਨੇ। ਮੈਂ ਦੇਖੀ ਇੱਕ ਰਿਪੋਰਟ ਜਿਸ ਵਿੱਚ ਬੱਚੇ ਬੱਚੇ ਇੱਕ ਥਾਂ ਤੇ ਰੋ ਰਹੇ ਸੀ, ਤਾਂ ਦਿਲ ਪਸੀਜ ਜਾਂਦਾ ਇਹੋ ਜਿਹੀਆਂ ਤਸਵੀਰਾਂ ਦੇਖ ਕੇ। ਵੀਰ ਜੀ, ਬਹੁਤ ਬੁਰਾ ਹਾਲ ਹੈ ਨੇ ਪਾਕਿਸਤਾਨ। ਵੀਰ ਜੀ, ਸਾਨੂੰ ਪਤਾ ਹੈ ਕਿਉਂਕਿ ਸਾਰਾ ਪਾਣੀ ਪਾਕਿਸਤਾਨ ਦੇ ਵਿੱਚ ਅੱਗੇ ਜਾ ਰਿਹਾ ਹੈ, ਤਾਂ ਹਾਲਾਤ ਮਾੜੇ ਨੇ ਉੱਥੋਂ ਦੇ। ਵਾਹਿਗੁਰੂ ਅੱਲਾ ਤੁਹਾਡੇ ਤੇ ਕਿਰਪਾ ਕਰੇ ਕਿ ਪਾਣੀ ਘਟ ਜਾਵੇ। ਔਰ ਦੂਜੇ ਪਾਸੇ ਪਾਕਿਸਤਾਨ ਨੇ ਜੋ ਸਾਰੀ ਮਾਨਵਤਾ ਦਾ ਪਵਿੱਤਰ ਸਥਾਨ ਹੈ ਕਰਤਾਰਪੁਰ ਕੋਰੀਡੋਰ, ਉੱਥੇ ਵੀ ਹਾਲਾਤ ਮਾੜੇ ਨੇ, 5-5 ਫੁੱਟ ਉੱਥੇ ਪਾਣੀ ਹੈ। ਤੇ ਘੱਗਰ ਦਰਿਆ ਦਾ ਵੀ ਜੋ ਪਾਣੀ ਹੈ ਉਹ ਵਧਿਆ ਹੈ। ਸੁਖਨਾ ਝੀਲ ਦਾ ਜੋ ਫਲੱਡ ਗੇਟ ਖੋਲ੍ਹੇ ਗਏ ਨੇ, ਉੱਥੇ ਜ਼ਿਆਦਾ ਪਾਣੀ ਵੱਧ ਗਿਆ ਸੀ ਤਾਂ ਉੱਥੇ ਵੀ ਫਲੱਡ ਗੇਟ ਖੋਲ੍ਹੇ ਗਏ ਨੇ ਤੇ ਪੂਰਾ ਪੰਜਾਬ ਹੜ੍ਹਾਂ ਦੀ ਲਪੇਟ ਦੇ ਵਿੱਚ ਹੈ। ਇਸ ਵਕਤ ਦੀ ਵੱਡੀ ਅਪਡੇਟ ਅਸੀਂ ਤੁਹਾਨੂੰ ਦੇ ਰਹੇ ਹਾਂ। ਇੱਕ ਵਾਰ ਫਿਰ ਦੱਸ ਦੇਵਾਂ, ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਮਹਿਤਪੁਰ ਤੋਂ ਜਗਰਾਉਂ ਰੋਡ ਹੈ, ਅੱਗੇ ਪਿੰਡ ਕਰਸ਼ੈਦਪੁਰ ਹੈ, ਸਿੱਧੂਆਂ ਬੇਟ ਹੈ, ਅਸੀਂ ਉਸ ਮਾਰਗ ਤੇ ਮੌਜੂਦ ਹਾਂ। ਤਾਂ ਇਹ ਅੱਜ ਦੀਆਂ ਤਾਜ਼ਾ ਤਸਵੀਰਾਂ, ਹੁਣ ਦੀਆਂ ਤਸਵੀਰਾਂ ਲਾਈਵ ਤੁਸੀਂ ਦੇਖ ਸਕਦੇ ਹੋ। ਮੇਰਾ ਨਾਮ ਹਰਦੀਪ ਸਿੰਘ ਹੈ ਔਰ ਤੁਸੀਂ NNR news ਤੇ, ਯਾਨੀ ਕਿ ਨਿਊਜ਼ ਰਿਪੋਰਟ ਰੋਜ਼ਾਨਾ ਤੇ ਇਹ ਤਸਵੀਰਾਂ ਦੇਖ ਰਹੇ ਹੋ। ਦਰਿਆ ਸਤਲੁਜ ਦਾ ਜਲ ਪੱਧਰ ਵਧਿਆ, ਤਕਰੀਬਨ 1 ਫੁੱਟ ਤੋਂ ਜ਼ਿਆਦਾ ਵਧਿਆ। ਕੱਲ੍ਹ ਦੀ ਗੱਲ ਕਰੀ 10 ਵਜੇ ਤੋਂ ਬਾਅਦ। ਇਸ ਜਗ੍ਹਾ ਤੇ ਤੁਸੀਂ ਜਿੱਥੇ ਮੈਂ ਕੈਮਰਾ ਮਾਰ ਰਿਹਾ, ਇੱਥੇ ਬਹੁਤ ਜ਼ਿਆਦਾ ਜ਼ਮੀਨ, ਬਹੁਤ ਜ਼ਿਆਦਾ ਪਪੂਲਰ ਡਿੱਗ ਗਏ ਹੈ, ਜ਼ਮੀਨ ਵੀ ਡਿੱਗ ਗਈ ਤੇ ਅੱਗੋਂ ਦਰਿਆ ਦੇ ਵਿੱਚ ਪਾਣੀ ਬਾਹਰ ਵੀ ਨਿਕਲਿਆ ਹੋਇਆ, ਜੋ ਸਾਹਮਣੇ ਤਸਵੀਰ ਹੈ। ਤੇ ਦਰਿਆਵਾਂ ਦੇ ਕੰਢਿਆਂ ਤੇ ਨਾ ਜਾਓ, ਪ੍ਰਸ਼ਾਸਨ ਦੀਆਂ ਹਦਾਇਤਾਂ ਦਾ ਪਾਲਣਾ ਕਰੋ ਤਾਂ ਜੋ ਕੋਈ ਜਾਨੀ ਨੁਕਸਾਨ ਨਾ ਹੋਵੇ। ਵੈਸੇ ਕਰੋੜਾਂ ਰੁਪਏ ਦਾ ਕਿਸਾਨਾਂ ਦਾ ਨੁਕਸਾਨ ਹੋ ਗਿਆ। ਤਾਂ ਇੱਥੇ ਪਾਣੀ ਹੋਰ ਚੜ੍ਹੇਗਾ ਬਾਈ ਜੀ, ਬਿਲਕੁਲ ਪਾਣੀ ਹੋਰ ਚੜ੍ਹੇਗਾ, ਕਿਉਂ ਜੋ ਭਾਖੜਾ ਦੇ ਫਲੱਡ ਗੇਟ ਸੀ ਉਹ ਅਜੇ ਖੋਲ੍ਹੇ ਹੋਏ ਹੈ। ਤਿੰਨ ਫਲੱਡ ਗੇਟ 4-4 ਫੁੱਟ ਤੱਕ ਖੋਲ੍ਹੇ ਗਏ ਹੈ ਔਰ ਪਾਣੀ ਲਗਾਤਾਰ ਥੋੜ੍ਹਾ ਥੋੜ੍ਹਾ ਕਰਕੇ ਵਧਾਇਆ ਜਾ ਰਿਹਾ ਹੈ ਭਾਖੜਾ ਦੇ ਵਿੱਚੋਂ। ਤਾਂ ਇਹ ਇੱਕ ਵੱਡੀ ਤਸਵੀਰ ਹੈ ਜੋ ਤੁਸੀਂ ਆਪਣੇ ਫੋਨ ਤੇ ਇਸ ਟਾਈਮ ਦੇਖ ਰਹੇ ਹੋ।
ਔਰ ਦੂਜੀ ਗੱਲ ਵੀਰ, ਜੇਕਰ ਅਸੀਂ ਲੋਹੀਆਂ ਏਰੀਏ ਦੇ ਵਿੱਚ ਆਉਣਾ ਹੋਵੇ ਤਾਂ ਜੇਕਰ ਕੋਈ ਵੀਰ ਦੇਖ ਰਿਹਾ ਤਾਂ ਕਿਸ ਜਗ੍ਹਾ ਤੇ ਰਿਪੋਰਟਿੰਗ ਕਰਨ ਦੀ ਲੋੜ ਹੈ, ਕਿੱਥੇ ਪ੍ਰਸ਼ਾਸਨ ਨੂੰ ਬਕਾਇਦਾ ਕਿਤੇ ਖਤਰਾ ਹੈ, ਪ੍ਰਸ਼ਾਸਨ ਨੂੰ ਫੋਨ ਲਾ ਕੇ ਪੁੱਛਾਂਗੇ ਜਾਂ ਮੌਕੇ ਤੇ ਮੌਜੂਦ ਹੈ ਤਾਂ ਪ੍ਰਸ਼ਾਸਨ ਨੂੰ ਸਵਾਲ ਕਰਾਂਗੇ ਕਿ ਇੱਥੇ ਨੁਕਸਾਨ ਹੋ ਰਿਹਾ ਤੇ ਹੁਣ ਤੁਸੀਂ ਕੀ ਕਰ ਰਹੇ ਹੋ? ਜਦੋਂ ਲੋਕ ਹੜ੍ਹ ਗਏ ਤਾਂ ਉਦੋਂ ਮਾਨਵਤਾ ਦੀ ਲੋਕਾਂ ਦੀ ਸੁਣੋਗੇ? ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਇੱਥੇ ਬਹੁਤ ਜ਼ਿਆਦਾ ਮਾੜੇ ਨੇ। ਦਰਿਆ ਸਤਲੁਜ ਦੀਆਂ ਇਹ ਤਸਵੀਰਾਂ ਤੁਸੀਂ ਆਪਣੇ ਫੋਨ ਤੇ ਦੇਖ ਰਹੇ ਹੋ। ਸੁਲਤਾਨਪੁਰ ਲੋਧੀ ਦੇ ਹਾਲਾਤ ਨੇ, ਸੰਤ ਬਲਬੀਰ ਸਿੰਘ ਸੀਚੇਵਾਲ ਉੱਥੇ ਲਗਾਤਾਰ ਸੇਵਾ ਕਰ ਰਹੇ ਨੇ। ਤਾਂ ਤਕਰੀਬਨ ਅਸੀਂ ਇੱਕ ਛੋਟੀ ਜਿਹੀ ਰਿਪੋਰਟ, 5 ਵਜੇ ਕੇ 56 ਮਿੰਟ ਹੋ ਗਿਆ, ਤਾਂ 7 ਕੁ ਵਜੇ ਸੁਲਤਾਨਪੁਰ ਲੋਧੀ ਦੀ ਅਪਡੇਟ ਦਿਖਾਵਾਂਗੇ ਇਸੇ ਚੈਨਲ ਤੇ, ਉਹ ਵੀ ਤੁਸੀਂ ਸਾਰੇ ਦੇਖ ਲਿਓ, ਤੁਹਾਨੂੰ ਸਾਰਾ ਪਤਾ ਲੱਗ ਜੂਗਾ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਹੈ ਜੋ ਤੁਸੀਂ ਆਪਣੇ ਫੋਨ ਤੇ ਦੇਖ ਰਹੇ ਹੋ ਕਿ ਸਤਲੁਜ ਵਿੱਚ ਸੁਖਮਾਨ ਵੀਰ ਜੀ ਹਾਲਾਤ ਮਾੜੇ ਨੇ, ਇੱਥੇ ਝੋਨੇ ਲੋਕਾਂ ਦੇ ਡੁੱਬ ਚੁੱਕੇ ਆ। ਦਰਿਆ ਸਤਲੁਜ ਦੇ ਵਿੱਚ ਪਾਣੀ ਲਗਾਤਾਰ ਵੱਧ ਰਿਹਾ। ਕੱਲ੍ਹ ਤੋਂ ਲੈ ਕੇ 10 ਵਜੇ ਤੋਂ ਬਾਅਦ ਰਾਤ ਸੁੱਖ ਦਾ ਸੁਨੇਹਾ ਸਾਰਿਆਂ ਪਾਸੋਂ ਆਵੇ। ਇੱਥੇ 1-1 ਫੁੱਟ, 1.5 ਫੁੱਟ ਪਾਣੀ ਵਧਿਆ, ਘਟਿਆ ਨਹੀਂ ਪਾਣੀ ਇੱਥੇ। ਔਰ ਭਾਖੜਾ ਤੋਂ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਲਗਾਤਾਰ ਛੱਡਿਆ ਜਾ ਰਿਹਾ ਹੈ। ਜੋ ਪ੍ਰਸ਼ਾਸਨ ਦੇ ਅੰਕੜੇ ਨੇ, 52,000 ਕਿਊਸਿਕ ਤੋਂ ਜ਼ਿਆਦਾ ਪਾਣੀ ਦਰਿਆ ਦੇ ਵਿੱਚ ਆ ਰਿਹਾ ਹੈ, ਪਰ ਇੱਥੇ ਦੇ ਜੋ ਲੋਕ ਨੇ ਆਸ-ਪਾਸ ਦੇ, ਉਹਨਾਂ ਦਾ ਕਹਿਣਾ ਹੈ ਕਿ ਪਾਣੀ ਕਾਫੀ ਜ਼ਿਆਦਾ ਹੈ। ਸਾਡਾ ਕੰਮ ਕਿਸੇ ਨੂੰ ਡਰਾਉਣਾ ਜਾਂ ਵਹਿਮ ਭਰਮ ਪੈਨਿਕ ਫੈਲਾਉਣਾ ਨਹੀਂ ਹੈ। ਸਾਡਾ ਕੰਮ ਸਿਰਫ ਇਹੀ ਹੈ ਕਿ ਝੋਨੇ ਤਾਂ ਡੁੱਬ ਗਏ ਸਾਰਿਆਂ ਦੇ, ਹਾਲਾਤ ਮਾੜੇ ਫਸਲਾਂ ਦੇ ਹੋ ਗਏ, ਪਰ ਜਾਨਾਂ ਦਾ ਨੁਕਸਾਨ ਨਾ ਹੋਵੇ। ਜਿੱਥੇ ਤੁਸੀਂ ਨੇੜੇ ਦਰਿਆਵਾਂ ਦੇ ਹੋ, ਉੱਥੇ ਤੁਸੀਂ ਸੁਚੇਤ ਰਹੋ ਔਰ ਪ੍ਰਸ਼ਾਸਨ ਦੀ ਹਦਾਇਤਾਂ ਦੀ ਪਾਲਣਾ ਕਰੋ। ਤਾਂ ਅਗਲੀ ਵੱਡੀ ਵੀ ਅਪਡੇਟ ਮੈਂ ਲੈ ਕੇ ਹਾਜ਼ਰ ਆਵਾਂਗਾ। ਹਾਂਜੀ, ਸਤਨਾਮ ਰਾਏ, ਪਾਣੀ ਵੀਰ ਜੀ ਚੜ੍ਹਿਆ, ਤਾਂ ਅਗਲੀ ਅਪਡੇਟ ਜਲਦ ਲੈ ਕੇ ਹਾਜ਼ਰ ਹੋਵਾਂਗਾ, ਦਰਿਆ ਸਤਲੁਜ ਦੇ ਹਾਲਾਤ ਕੀ ਨੇ। ਪਰ ਇਸ ਵਕਤ ਦੀ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਪਾਣੀ ਵੱਧ ਰਿਹਾ। 10 ਵਜੇ ਤੋਂ ਰਾਤ ਦਾ, ਦੇਰ ਰਾਤ 10 ਵਜੇ ਤੋਂ ਪਾਣੀ ਹੋਰ ਵਧਣਾ ਸ਼ੁਰੂ ਹੋਇਆ। ਜਦੋਂ ਭਾਖੜਾ ਤੋਂ ਪਾਣੀ ਲਗਾਤਾਰ ਥੋੜ੍ਹਾ ਥੋੜ੍ਹਾ ਕਰਕੇ ਛੱਡਿਆ ਜਾ ਰਿਹਾ। ਬਹੁਤ ਬਹੁਤ ਧੰਨਵਾਦ।